ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲਿਓ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨਾ ਪਾਇਆ, ਸਭ ਦੇ ਦੇਹੁ ਬੁਝਾਈ। ਹਰ ਜੀਉ ਤੁਧ ਵਿਟੋਂ ਬਲ ਜਾਈ, ਤਨ ਮਨ ਅਰਪਿਤ ਤੁਧ ਆਗੇ ਰਾਖੋ, ਸਦਾ ਰਹਾ ਸਰਣਾਈ। ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੀ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿ ਸਮਾਏ। ਤੇਰੇ ਭਾਣੇ ਭਗਤ ਜੇ ਪਤਿਤ ਪਾਵੇ, ਆਪੇ ਬਖਸ਼ ਮਿਲਾਈ। ਤੇਰੇ ਭਾਣੇ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਏ। ਜੋ ਤੂੰ ਕਰੇ ਸੋ ਹੋਵੈ ਕਰਤੇ, ਅਵਰ ਨਾ ਕਰਨਾ ਜਾਏ। ਨਾਨਕ ਨਾ ਵਿਜੇ ਵਡ ਅਵਰ ਨਾ ਦਾਤਾ, ਪੂਰੇ ਗੁਰ ਤੇ ਪਾਈ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹ ਆਈਆ, ਜਿਨ ਤਿਨ ਨ ਸਲਾਹ ਹਰ ਜਾਤਾ, ਵਿੱਚੋਂ ਪਰਮ ਗਿਆ ਹੈ ਦੂਜਾ, ਗੁਰ ਕੇ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇੱਕ ਸੋਏ, ਤੁਧ ਜਪੀ ਤੁਧੇ ਸਲਾਏ, ਗਤ ਮਤ ਤੁਝ ਤੇ ਹੋਏ। ਰਾਹ ਗੁਰਮੁਖਾ ਸਲਾਹਨ ਸੇ ਸਦ ਪੈਨ, ਮੀਠਾ ਅੰਮ੍ਰਿਤ ਸਾਰ ਸਦਾ ਮੀਠਾ ਕਦੇ ਫੀਕਾ। ਗੁਰ ਸਬਦੀ ਵਿਚਾਰ, ਜਿਨ ਮੀਠਾ ਲਾ ਸੋਏ ਜਾਣੈ, ਤੇ ਵਿਟੋਂ ਬਲ ਜਾਏ। ਸਭ ਸਲਾਈ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇਛੇ ਸੋ ਫਲ ਪਾਏ। ਨਾਨਕ ਨਾ ਮਿਲੇ ਵਡਿਆਈ, ਗੁਰ ਸਬਦੀ ਸਚ ਪਾਏ। ਪ੍ਰਭਾਤੀ ਮਹਲਾ ਤੀਜਾ। ਜੋ ਤੇਰੇ ਸਰਣਾਈ ਹਰ ਜੀਉ, ਤਿਨ ਤੋਂ ਰਖ ਰਖਨ ਜੋਗਾ। ਤੁਧ ਜੀਵਟ ਮੈਂ ਵਰਨਾ ਸੂਝੈ, ਨਾ ਕੋ ਹੋਆ ਨਾ ਹੋਗਾ। ਹਰ ਜੀ ਸਦਾ ਤੇਰੀ ਸਰਣਾਈ, ਜੋ ਭਾਵੈ ਤੂੰ ਰੱਖ ਮੇਰੇ ਸੁਆਮੀ, ਇਹ ਤੇਰੀ ਵਡਿਆਈ ਰਗਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੇ ਕਰੇ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਾਕੇ ਜਮਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾਉ ਕਟੇ ਨਾ ਜਾਏ। ਜੋ ਹਰ ਛੋੜ ਦੂਜੇ ਲੱਗ ਭਾਇ ਲਾਗੈ, ਉਹ ਜੰਮੇ ਤੇ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੁੱਖ ਭੁੱਖ ਕਛ ਨਾਹੇ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੇ ਸ਼ਬਦ ਸਮਾਏ। ਪ੍ਰਭਾਤੀ ਮਹਲਾ ਤੀਜਾ। ਗੁਰਮੁਖ ਹਰ ਜੀਉ ਸਦਾ ਧਿਆਵਾ, ਜਬ ਲਗ ਜੀਵਨ ਪ੍ਰਾਨ। ਗੁਰ ਸਬਦੀ ਮਨ ਨਿਰਮਲ ਹੋਆ ਚੂਕਾ।